ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਆਉਣੇ ਆ ਤਾਂ ਮੇਨ ਸੜਕ ਤੇ ਉੱਤੇ ਹੀ ਇਹ ਪਿੰਡ ਆ ਜਾਂਦਾ। ਇਹਦੇ ਨਾਲ ਦਾ ਪਿੰਡ ਮੱਤਾ ਹੈ। ਜੈਤੋ ਵੀ ਇੱਥੋਂ ਕੋਈ ਬਹੁਤਾ ਦੂਰ ਨਹੀਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਰੂਟੀਨ ਚ ਵਹਿੜਾਂ ਲੈ ਕੇ ਆਉਂਦਾ ਵਿਕਰੀ ਵਾਲੀਆਂ। ਅੱਜ ਫੇਰ ਦੋਸਤੋ ਕਈ ਨਗ ਹੈਗੇ ਆ, ਟੋਟਲ ਛੇ ਵੱਛੀਆਂ ਦਿਖਾਊਂਗਾ। ਇਧਰ ਲਾਸਟ ਉੱਤੇ ਵਹਿੜ ਜਿਹੜੀ ਦਿਖਾਉਣੀ ਹੈ ਤੁਹਾਨੂੰ, ਇਹ ਗੱਭਣ ਹੈ, ਚੈੱਕ ਪਾਸ ਹੈ, ਸੋਹਣੀ ਵਹਿੜ ਹੈ, ਇਹ ਲਾਸਟ ਤੇ ਦਿਖਾਵਾਂਗੇ। ਸ਼ੁਰੂਆਤ ਆਪਾਂ ਜਿਹੜੇ ਛੋਟੇ ਬੱਚੇ ਹੀਫਰ ਹੈ ਇਹਨਾਂ ਤੋਂ ਕਰਦੇ ਆ। ਤੁਸੀਂ ਆਪਦੀ ਤਸੱਲੀ ਨਾਲ ਪਸ਼ੂ ਖਰੀਦਣਾ ਹੋਊਗਾ, ਡਿਟੇਲ ਤੁਹਾਨੂੰ ਦੱਸ ਦਿਆਂਗੇ। ਇੱਕ ਬੇਨਤੀ ਮੈਂ ਸ਼ੁਰੂ 'ਚ ਹੀ ਦੱਸ ਦਿਆਂ, ਜਿਹੜੀ ਬਾਈ ਨਾਲ ਵੈਸੇ ਵੀ ਗੱਲਾਂ ਹੋ ਰਹੀਆਂ ਸੀ, ਵੀ ਸੀਮਨ ਡਿਟੇਲ ਪਹਿਲੀ ਗੱਲ ਤਾਂ ਇਹ ਵੀ ਬਹੁਤੀਆਂ ਵੱਛੀਆਂ ਦੀ ਹੁੰਦੀ ਨਹੀਂ ਕੋਲ, ਕਿਉਂਕਿ ਜਿੰਨਾਂ ਤੋਂ ਖਰੀਦਦੇ ਆ ਉਹ ਨਹੀਂ ਦੱਸਦੇ, ਤੇ ਕਈ ਵਾਰ ਦੱਸਿਆ ਵੀ ਹੁੰਦਾ ਪਰ ਵੀਡੀਓ 'ਚ ਬੋਲੀਦਾ ਨਹੀਂਗਾ। ਸੋ ਤੁਸੀਂ ਢਾਂਚੇ ਖਰੀਦਣੇ ਆ, ਇਹਨਾਂ ਦੀ ਏ ਆਈ ਆਪਦੇ ਹੱਥੀਂ ਕਰਾਓਗੇ ਤਾਂ ਤੁਹਾਡਾ ਪੂਰਾ ਤੁਸੀਂ ਨੋਟ ਕਰ ਸਕਦੇ ਹੋ ਵੀ ਕਿਹੜੇ ਸੀਮਨ ਦੀਆਂ ਵੱਛੀਆਂ ਇਹਨਾਂ ਦੇ, ਜਿਹੜੀਆਂ ਤੁਸੀਂ ਇਹਨਾਂ ਦੀ ਅੱਗੇ ਏ ਆਈ ਕਰਾਓਗੇ, ਇਹਨਾਂ ਦੇ ਸਟਰਕਚਰ ਦੇਖ ਕੇ ਖਰੀਦ ਲਓ। ਇਹ ਬੇਨਤੀ ਇਸ ਕਰਕੇ ਕੀਤੀ ਹੈ, ਬਾਈ ਕਹਿੰਦਾ ਵੀ ਬਹੁਤ ਵੀਰ ਫੋਨ ਲਾ ਕੇ ਸੀਮਨ ਪੁੱਛਦੇ ਆ, ਬੁੱਲ ਇੰਨਿਆਂ ਕੁ ਦੇ ਨਾਮ ਯਾਦ ਆ ਵੀ ਹਰੇਕ ਗੇੜੇ ਨਵੇਂ ਨਾਮ ਇਹਨਾਂ ਦੇ ਰੱਖੇ ਜਾ ਸਕਦੇ ਆ, ਪਰ ਉਹਨਾਂ ਚੀਜ਼ਾਂ 'ਚ ਕੋਈ ਫਾਇਦਾ ਨਹੀਂਗਾ। ਬਥੇਰੇ ਨਾਮ ਅੱਜ ਕੱਲ੍ਹ ਚੱਲਦੇ ਆ, ਸਨੋਮੈਨ, ਬਰੂਟ, ਇੱਦਾਂ ਦੇ ਬੁੱਲਾਂ ਦਾ ਨਾਮ ਕਾਮਨ ਹੈ, ਜਿਹਦਾ ਮਰਜ਼ੀ ਨਾਂ ਲਿਆ ਜਾ ਸਕਦਾ। ਪਰ ਇਸ ਜ਼ਰੂਰ ਰਿਕੁਐਸਟ ਨੂੰ ਸਮਝੋ ਵੀ ਅਸੀਂ ਵੱਛੀਆਂ ਬਾਈ ਹੋਰਾਂ ਨੇ ਖਰੀਦੀਆਂ, ਤੁਸੀਂ ਅੱਗੇ ਖਰੀਦ ਲੈਣੀਆਂ। ਏ ਆਈ ਜਿਹੜੀ ਕਰਾਉਂਗੇ ਉਦੋਂ ਤੋਂ ਡਾਟਾ ਸੰਭਾਲਣ ਲੱਗ ਜਾਓ ਜੀ। ਆਓ ਪਹਿਲੇ ਨੰਬਰ ਤੇ ਬੈਠ ਤੋਂ ਸ਼ੁਰੂਆਤ ਕਰਦੇ ਹਾਂ। ਲਖਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਅੱਜ ਛੇ ਨਗ ਆਪਣੇ ਕੋਲ।
ਹਾਂਜੀ ਬਾਈ।
ਸੀਮਨ ਬਾਰੇ ਮੈਂ ਪਹਿਲਾਂ ਹੀ ਵੈਸੇ ਬੋਲਤਾ।
ਹਾਂ, ਹੁਣ ਮੰਨ ਕੇ ਚੱਲੋ ਬਾਈ ਉਹ ਵੱਛੀ ਆ, ਉਹਨੂੰ ਹੁਣ ਅਗਲਾ ਤੁਰਿਆ ਜਾਂਦਾ ਕਹਿ ਦੂ ਵਲ ਵਲ ਦੀ ਆ ਕਾਹੇ ਦੀ ਆ, ਜਦੋਂ ਆਪਾਂ ਨੂੰ ਅਗਲਾ ਦੱਸਦਾ ਨਹੀਂਗਾ ਬਾਈ, ਲਿਖਤੀ ਰੂਪ ਚ ਭੇਜਦੇ, ਆਪਾਂ ਗਾਂਹ ਭੇਜ ਦਾਂਗੇ ਬਾਈ।
ਹਾਂ ਸਹੀ ਹੈ, ਠੀਕ ਹੈ, ਓਕੇ। ਪਹਿਲੇ ਨੰਬਰ ਤੇ ਜਿਹੜੀ ਵੱਛੀ ਤੇਰੇ ਕੋਲ ਹੈ ਪਹਿਲੇ ਇਹ।
ਇਹ ਬਾਈ ਦੋ ਦੰਦ ਆ।
ਅੱਛਾ
ਹੂੰ, ਇਹ ਥੋੜੀ ਜਿਹੀ ਆਪਦੀ ਗਲਤੀ ਨਾਲ ਹੀ ਖਰੀਦੀ ਗਈ ਆ।
ਅੱਛਾ
ਹੂੰ, ਪਰ ਖਰੀਦੀ ਤਾਂ ਯਕੀਨ ਵਾਲੇ ਬੰਦੇ ਤੁਸੀਂ, ਪਰ ਯਕੀਨ ਹੈ ਨਹੀਂ ਅੱਜ ਕੱਲ।
ਅੱਛਾ, ਖੀਰੀ ਕਹਿ ਕੇ ਦਿੱਤੀ, ਚਲੋ ਕੋਈ ਗੱਲ ਨਹੀਂ।
ਖੀਰੀ ਕਹਿ ਕੇ ਦਿੱਤੀ ਸੀ। ਹੂੰ, ਰੇਟ ਇਹਨਾਂ ਦੇ ਫੋਨ ਤੇ ਹੀ ਕਰ ਦਾਂਗੇ ਬਾਈ।
ਤੇ ਕੀ ਰੇਟ ਰੱਖੇਗਾ ਇਹਦਾ? ਠੀਕ ਹੈ, ਓਕੇ। ਸੋ ਦੋਸਤੋ ਰੇਟ ਫੋਨ ਤੇ ਹੈ। ਬਾਈ ਕਹਿੰਦਾ ਵੀ ਖੀਰੀ ਕਿਸੇ ਵੀਰ ਨੇ ਕਿਹਾ ਸੀ ਤੇ ਬਾਈ ਨੇ ਜਦੋਂ ਘਰੇ ਆਈ ਤੇ ਦੰਦ ਦੇਖੇ ਤੇ ਦੋ ਦੰਦ ਹੈ। ਸੋ ਤੁਸੀਂ ਦੋ ਦੰਦ ਦੇ ਹਿਸਾਬ ਤੇ ਖਰੀਦਿਓ, ਰੇਟ ਫੋਨ ਤੇ ਹੈ। ਇਹਦੇ ਨਾਲ ਵੱਛੀ ਬਹੁਤ ਸੋਹਣਾ ਢਾਂਚਾ ਦਿਸਦਾ ਹੈ, ਚਾਰ ਹੀ ਥਣ ਹੈ, ਇਹ ਵੀ ਆਪਾਂ ਦੇਖਦੇ ਹਾਂ। ਦੋ ਨੰਬਰ ਵਾਲੀ ਵੱਛੀ ਦੰਦੋਂ ਕਿਵੇਂ ਬਾਈ?
ਬਾਈ ਖੀਰੀਆਂ ਬਾਕੀ ਤਾਂ ਸਾਰੀਆਂ ਗੱਭਣ ਵੱਛੀ ਵੀ ਖੀਰੀ ਆ ਆਪਣੀ।
ਠੀਕ ਹੈ। ਸੋ ਦੋਸਤੋ ਬਾਕੀ ਸਾਰੀਆਂ ਖੀਰੀਆਂ, ਇੱਕ ਦੋ ਦੰਦ ਸੀ ਉਹ ਤੁਹਾਨੂੰ ਦੱਸਤਾ ਹੈ। ਦੰਦ ਇਹਦੇ ਦੇਖਣ ਦੀ ਵੀ ਨਹੀਂ ਲੋੜ, ਥੋੜਾ ਜਿਹਾ ਚਿਹਰਿਆਂ ਨੂੰ ਦੇਖ ਲਿਆ ਕਰੋ, ਵੱਛੀ ਦਾ ਮੂੰਹ ਵੀ ਦੱਸਣ ਲੱਗ ਜਾਂਦਾ ਵੀ ਦੰਦੋਂ ਕਿਵੇਂ ਹੋਊਗੀ। ਸੋ ਇਹ ਛੋਟਾ ਬੱਚਾ ਦੋਸਤੋ, ਛੋਟੀ ਉਮਰ ਦੀ ਵੱਛੀ ਹੈ, ਸੋਹਣੀ ਵੈੜ ਹੈ। ਲੈ ਚੱਲ ਬਈ, ਕਨਫਰਮ ਖੀਰੀ ਹੈ, ਚੰਗਾ ਢਾਂਚਾ ਹੈ।
ਇਹਦੇ ਨਾਲ ਇਹ ਵੀ ਸਟਰਕਚਰ ਇਹਦਾ ਬਹੁਤ ਉੱਤੋਂ ਦੇਖਾਂਗੇ ਕਾਫੀ ਚੌੜਾਈ 'ਚ ਢਾਂਚਾ ਦਿਸੂਗਾ। ਇਹ ਵੀ ਖੀਰੀ ਹੈ। ਰੇਟ ਫੋਨ ਤੇ ਹੀ ਆ, ਤਾਂ ਤੁਸੀਂ ਜਿਹੜਾ ਨਗ ਖਰੀਦਣਾ ਚਾਹੁੰਦੇ ਹੋ ਉਹਦਾ ਰੇਟ ਬਾਈ ਤੋਂ ਕਨਫਰਮ ਕਰ ਲਿਓ। ਇਹਦਾ ਵੀ ਢਾਂਚਾ ਦੇਖੋ ਵੱਛੀ ਦਾ, ਛੋਟਾ ਜਿਹਾ ਫੇਸ ਇਹਦਾ ਵੀ, ਬਾਕੀ ਇਹਦੇ ਪੁੜਿਆਂ ਦੀ ਚੌੜਾਈ ਕਾਫੀ ਹੈ, ਚੰਗੀ ਵੱਡੀ ਗਾਂ ਬਣੂਗੀ ਜਦੋਂ ਕਰਮ ਵਾਲੀ ਦੁੱਧ ਤੇ ਆਊਗੀ। ਤੇ ਸਾਰੀਆਂ ਹੀ ਵੱਛੀਆਂ ਦੋ ਦੋ ਤਿੰਨ ਤਿੰਨ ਮਹੀਨਿਆਂ 'ਚ ਇਹਨਾਂ ਦੀ ਏ ਆਈ ਹੋ ਜਾਣੀ ਹੈ ਜੇ ਚੰਗਾ ਸਾਂਭ ਲਓਗੇ ਤਾਂ। ਇਹ ਵੀ ਬੜਾ ਸੋਹਣਾ ਸਟਰਕਚਰ ਦੋ ਨੰਬਰ ਤੇ ਵੱਛੀ ਜਿਹੜੀ। ਤਿੰਨ ਨੰਬਰ ਦੇ ਉੱਤੇ ਇੱਕ ਹੋਰ ਚੰਗੇ ਢਾਂਚੇ ਦੀ ਵੱਛੀ, ਥਣ ਚਾਰ ਹੀ ਦਿਸਦੇ ਆ, ਬਾਕੀ ਥਣਾਂ ਦੀ ਫੋਟੋ ਮੰਗਾ ਸਕਦੇ ਹੁੰਦੇ ਹੋ ਤੁਸੀਂ। ਲਖਵੀਰ ਖੀਰੀ ਹੈ ਕਨਫਰਮ ਹੈ?
ਹਾਂ ਹਾਂ ਬਾਈ ਖੀਰੀ, ਆਪਣੀ ਗੱਡੀ ਖੜੀ ਖੜੀ ਪੱਟ ਲਿਆ ਕਰਨ, ਕੋਈ ਚੱਕਰ ਨਹੀਂ।
ਠੀਕ ਹੈ, ਓਕੇ,
ਜੇ ਕੋਈ ਦੋਂਦੀ ਵੀ ਨਿਕਲਦੀ ਹੈ, ਕਿਰਾਇਆ ਆਪਣਾ ਹੋਊ ਆਉਣ ਜਾਣ ਦਾ।
ਠੀਕ ਹੈ। ਸੋ ਦੋਸਤੋ ਜਦੋਂ ਤੁਹਾਡੇ ਕੋਲ ਵੱਛੀ ਬਾਈ ਕਹਿੰਦਾ ਪਹੁੰਚਦੀ ਹੈ, ਦੰਦੋਂ ਜਿਵੇਂ ਦੱਸਿਆ ਉਵੇਂ ਤੁਸੀਂ ਉਦੋਂ ਪਾਸ ਕਰ ਸਕਦੇ ਹੋ। ਇਧਰੋਂ ਪੰਜ ਨੰਬਰ ਤੇ ਇੱਕ ਹੋਰ ਵੱਛੀ ਬਾਈ ਤੋਰੂਗਾ, ਤੋਰ ਦੇ ਬਾਈ। ਇਹ ਵੀ ਚੰਗੀ ਵੱਛੀ ਹੈ, ਢਾਂਚਾ ਦੇਖ ਸਕਦੇ ਹੋ ਤੁਸੀਂ, ਸੋਹਣਾ ਇਹਦਾ ਵੀ। ਸੋ ਇਹ ਦੱਸੋ ਚਾਰ ਵੱਛੀਆਂ ਲਗਭਗ ਇੱਕੋ ਜਿਹੀ ਜੀ ਉਮਰ ਦੀਆਂ ਦਿਸਦੀਆਂ, ਇੱਕੋ ਜਿਹੇ ਜੀ ਇਹਨਾਂ ਦੇ ਢਾਂਚੇ ਦਿਸਦੇ ਆ। ਜਗ੍ਹਾ ਹੈਗੀ ਆ, ਸਾਇਲੇਜ ਪਾਇਆ ਤਾਂ ਜ਼ਰੂਰ ਤੁਹਾਨੂੰ ਤੁਸੀਂ ਸੋਚ ਸਕਦੇ ਹੋ ਛੇਤੀ ਤਿਆਰ ਹੋ ਜਾਣਗੀਆਂ ਅਗਲੇ ਸਾਲ ਦੇ ਵਿੱਚ, ਇਸੇ ਪੱਚੀ ਪੱਚੀ ਦੇ ਵਿੱਚ ਕਰਮਾਂ ਵਾਲੀਆਂ ਵਿਕਰੀ ਵਾਲੀਆਂ ਤਿਆਰ ਹੋ ਜਾਣਗੀਆਂ। ਇੱਕ ਖੀਰੀ ਵੱਛੀ ਗੱਭਣ ਕਿੰਨੇ ਚਿਰ ਦੀ ਹੈ ਲਖਵੀਰ?
ਤਿੰਨ ਮਹੀਨਿਆਂ ਦੀ ਬਈ ਆਪਣੀ ਚੈੱਕ ਕਰਾ ਕੇ ਠੰਡਾ ਟੀਕਾ ਲਵਾਇਆ।
ਇਹਦੇ ਦੰਦ ਦਿਖਾਵਾਂਗੇ ਆਪਾਂ ਪਹਿਲਾਂ।
ਹਾਂ ਜੀ,
ਸੋ ਦੋਸਤੋ ਦੰਦ ਪਹਿਲਾਂ ਦੇਖ ਲੈਂਦੇ ਆ, ਚੈੱਕ ਕਰਾਈ ਹੈ, ਠੀਕ ਹੈ ਬਾਈ, ਖੀਰੀ ਹੈ, ਠੀਕ ਹੈ।
ਖੀਰੀ ਖੀਰੀ ਸੂਪੂ ਬਾਈ ਇਹਦਾ।
ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ, ਤੇ ਨਾਲ ਇਹ ਵੀ ਗੱਲ ਆ ਵੀ ਡਿਊਰੋਪ੍ਰੋਜਨ ਜਿਹੜਾ ਟੀਕਾ ਆਉਂਦਾ ਉਹ ਚੈੱਕ ਕਰਾਉਣ ਤੋਂ ਬਾਅਦ ਚ ਬਾਈ ਨੇ ਲਵਾਤਾ ਸੀ।
ਨਾ ਬਾਈ ਨਾ,
ਹੋ ਤੁਸੀਂ ਚਾਹੋ ਤਾਂ ਚੈੱਕ ਕਰਵਾ ਸਕਦੇ ਹੋ। ਢਾਂਚਾ ਦੇਖੋ ਵੱਛੀ ਦਾ, ਚੰਗੀ ਸੰਭੀ ਨਰੋਈ ਵੱਛੀ ਦੋਸਤੋ, ਸੋਹਣੀ ਸਰੀਰ ਦੇ ਵਿੱਚ ਚੰਗੀ ਸੰਭੀ ਹੋਈ ਹੈ।
ਹਾਂ
ਬਾਕੀ
ਕੁਆਲਿਟੀ ਕੁਆਲਿਟੀ ਬਹੁਤ ਆ ਬਾਈ ਵੱਛੀ।
ਹਾਂ ਲੈ ਚੱਲ ਬਈ ਬੰਦ। ਸੋ ਦੋਸਤੋ ਇਹ ਗੱਭਣ ਚੈੱਕ ਪਾਸ ਆ ਤਿੰਨ ਮਹੀਨਿਆਂ ਦੀ। ਵੈਸੇ ਤਾਂ ਹਵਾਨਾ ਬਣਾਉਂਦੀ ਆਉਂਦੀ ਹੈ, ਲੇਵਟੀ ਥੱਲੋਂ ਪੱਟਣੀ ਸ਼ੁਰੂ ਕਰਤੀ ਹੈ, ਫਿਰ ਵੀ ਚੈੱਕ ਕਰਵਾ ਲਿਓ ਤੁਸੀਂ ਆਪ।
ਗੱਡੀ ਖੜੀ ਖੜੀ ਬਾਈ ਇਹਨੂੰ ਵੀ ਚੈੱਕ ਕਰਾ ਲੈਣਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਓਕੇ। ਸੋ ਇਹ ਦੋਸਤੋ ਟੋਟਲ ਨਗ ਛੇ ਅੱਜ ਵਿਕਰੀ ਵਾਲੇ ਸੀ, ਇਹ ਤੁਹਾਨੂੰ ਦਿਖਾਤੇ ਆ। ਇਹ ਤੋਂ ਬਾਅਦ ਤੁਹਾਡਾ ਕੰਮ ਆ ਵੀ ਤੁਸੀਂ ਤਸੱਲੀ ਕਰਕੇ ਖਰੀਦੋ ਜਿਹੜਾ ਪਸ਼ੂ ਇਹਨਾਂ ਚੋਂ ਤੁਹਾਨੂੰ ਜੱਚਦਾ। ਧੰਨਵਾਦ।